ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਾ ਜੁਝਾਰ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਜੰਗ ਵਿੱਚ ਜਾਣ ਲਈ ਇਸ ਤਰ੍ਹਾਂ ਆਗਿਆ ਮੰਗਦਾ ਹੈ। ਜੀ ਮੈਨੂੰ ਵੈਰੀ ਦੀਆਂ ਫੌਜਾਂ ਨਾਲ ਲੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ ਲੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ। ਆਗਿਆ ਜੁਝਾਰ ਖੜ੍ਹਾ ਬਾਪੂ ਕੋਲੋਂ ਮੰਗਦਾ, ਛੇਤੀ ਤੋਰ ਦਿਓ ਮੈਨੂੰ ਚਾਉ ਹੈ ਜੀ ਜੰਗ ਦਾ। ਆਗਿਆ ਜੁਝਾਰ ਖੜ੍ਹਾ ਬਾਪੂ ਕੋਲੋਂ ਮੰਗਦਾ, ਛੇਤੀ ਤੋਰ ਦਿਓ ਮੈਨੂੰ ਚਾਉ ਹੈ ਜੀ ਜੰਗ ਦਾ। ਜੀ ਮੈਨੂੰ, ਜੀ ਮੈਨੂੰ, ਜੀ ਮੈਨੂੰ ਜੰਗ ਦੀ ਚੜ੍ਹਾਈ ਕੇਰਾਂ ਕਰ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ ਲੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ। ਝੱਲਿਆ ਨਹੀਂ ਜਾਣਾ ਜੀ ਵਿਛੋੜਾ ਮੈਥੋਂ ਵੀਰ ਦਾ, ਮੋੜ ਦੇਵਾਂ ਮੁਖ ਜਾ ਕੇ ਆਉਂਦੇ ਉਹ ਬਹੀਰ ਦਾ। ਝੱਲਿਆ ਨਹੀਂ ਜਾਣਾ ਜੀ ਵਿਛੋੜਾ ਮੈਥੋਂ ਵੀਰ ਦਾ, ਮੋੜ ਦੇਵਾਂ ਮੁਖ ਜਾ ਕੇ ਆਉਂਦੇ ਉਹ ਬਹੀਰ ਦਾ। ਜੀ ਮੈਨੂੰ, ਜੀ ਮੈਨੂੰ, ਜੀ ਮੈਨੂੰ ਢਾਲ ਤਲਵਾਰ ਹੱਥੀਂ ਫੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ ਲੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ। ਦੇਖ ਲਿਓ ਜੌਹਰ ਮੇਰੀ ਛੋਟੀ ਤਲਵਾਰ ਦੇ, ਜਾਣਾ ਮੈਂ ਅਜੀਤ ਕੋਲ ਵੈਰੀ ਤਾਈਂ ਮਾਰ ਕੇ। ਦੇਖ ਲਿਓ ਜੌਹਰ ਮੇਰੇ ਛੋਟੀ ਤਲਵਾਰ ਦੇ, ਜਾਣਾ ਮੈਂ ਅਜੀਤ ਕੋਲ ਵੈਰੀ ਤਾਈਂ ਮਾਰ ਕੇ। ਜੀ ਮੈਨੂੰ, ਜੀ ਮੈਨੂੰ, ਜੀ ਮੈਨੂੰ ਆਪਣਾ ਸਜੋਨਾ ਤਨ ਮੜ੍ਹ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ ਲੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ ਲੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ। ਵੈਰੀ ਦੀਆਂ ਟੋਲੀਆਂ ਹੋ ਕੇ ਆਈਆਂ ਇਕੱਠੀਆਂ, ਜ਼ੁਲਮੀ ਜਵਾਲਾ ਸ਼ਾਂਤ ਕਰ ਦੇਵਾਂ ਮੱਠੀਆਂ। ਵੈਰੀ ਦੀਆਂ ਟੋਲੀਆਂ ਹੋ ਕੇ ਆਈਆਂ ਇਕੱਠੀਆਂ, ਜ਼ੁਲਮੀ ਜਵਾਲਾ ਸ਼ਾਂਤ ਕਰ ਦੇਵਾਂ ਮੱਠੀਆਂ। ਜੀ ਮੈਨੂੰ, ਜੀ ਮੈਨੂੰ, ਜੀ ਮੈਨੂੰ ਸ਼ਮ੍ਹਾ ਤੇ ਪਤੰਗੇ ਵਾਂਗ ਸੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ ਲੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ ਲੜ ਲੈਣ ਦਿਓ ਜੀ, ਮੈਨੂੰ ਵੈਰੀ ਦੀਆਂ ਫੌਜਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।